ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਉਹ ਭਾਰਤ ਪਾਕਿਸਤਾਨ ਦੇ ਵਿੱਚ ਇੱਕ ਤਣਾਅ ਦੀ ਖੀਚਾਤਣੀ ਜਿਹੜੀ ਬਣੀ ਹੋਈ ਸੀ, ਜਿਹਨੂੰ ਲੈ ਕੇ ਜਿਹੜਾ ਆ ਬਹੁਤ ਜ਼ਿਆਦਾ ਜਿਹੜਾ ਆ ਉਹ ਉਹ ਯੁੱਧ ਵਾਲੀ ਜਿਹੜੀ ਉਹ ਕੰਡੀਸ਼ਨ ਬਣਦੀ ਜਾ ਰਹੀ ਸੀ, ਜੰਗ ਵਾਲੀ ਕੰਡੀਸ਼ਨ ਹੈ ਜਿਹੜੀ ਉਹ ਬਣਦੀ ਜਾ ਰਹੀ ਸੀ ਤੇ ਬਹੁਤ ਜ਼ਿਆਦਾ ਜਿਹੜਾ ਆ ਪਾਕਿਸਤਾਨ ਵੱਲੋਂ ਭਾਰਤ ਦੇ ਉੱਤੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਕੋਸ਼ਿਸ਼ ਹੈ ਕਿਤੇ ਨਾ ਕਿਤੇ ਜਿਹੜੀ ਏ ਉਹ ਭਾਰਤ ਦੀ ਆਰਮੀ ਨੇ ਜਿਹੜੀ ਇਹ ਨਾਕਾਮ ਕਰ ਦਿੱਤੀ। ਜਿੰਨੇ ਵਾਰੀ ਵੀ ਉਹਨਾਂ ਨੇ ਡਰੋਨ ਚਾੜੇ ਜਾਂ ਮਿਜ਼ਾਈਲ ਚਾੜੀਆਂ ਤੇ ਉਹ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤੀਆਂ ਗਈਆਂ ਤੇ ਲਾਸਟ ਜਿਹੜਾ ਆ ਉਹ ਪਾਕਿਸਤਾਨ ਗੋਡਿਆਂ ਭਾਰ ਆਉਂਦਾ ਦਿਖਾਈ ਦਿੱਤਾ ਤੇ ਫਿਰ ਵੱਖ-ਵੱਖ ਦੇਸ਼ਾਂ ਦੇ ਨਾਲ ਉਹਨੇ ਜਿਹੜੇ ਲਿੰਕ ਬਣਾਉਣੇ ਸ਼ੁਰੂ ਕਰਤੇ, ਜਿੱਥੇ ਕਿ ਉਸ ਤੋਂ ਬਾਅਦ ਜਿਹੜਾ ਆ ਟਰੰਪ ਦੇ ਨਾਲ ਗੱਲਬਾਤ ਕੀਤੀ। ਟਰੰਪ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਆ ਜਿਹੜਾ ਆ ਟਰੰਪ ਉਹਨਾਂ ਨੇ ਜਿਹੜਾ ਆ ਆਪਣੇ ਟਵਿੱਟਰ ਹੈਂਡਲ ਦੇ ਉੱਤੇ ਸਾਫ਼ ਸ਼ਬਦਾਂ ਦੇ ਵਿੱਚ ਲਿਖ ਦਿੱਤਾ ਵੀ ਦੋਨਾਂ ਦੇਸ਼ਾਂ ਨੂੰ ਜਿਹੜਾ ਆ ਉਹ ਜਿਹੜਾ ਆ ਗੱਲਬਾਤ ਕਰਕੇ ਜਿਹੜਾ ਸੀਜ਼ ਫਾਇਰ ਦਾ ਜਿਹੜਾ ਸਮਝੌਤਾ ਕੀਤਾ ਗਿਆ। ਸੀਜ਼ ਫਾਇਰ ਤੋਂ ਭਾਵ ਕਿ ਜੰਗਬੰਦੀ ਜਿਹੜੀ ਉਹ ਕਰ ਦਿੱਤੀ ਗਈ, ਜੰਗ ਨੂੰ ਰੋਕਣ ਦੇ ਲਈ ਜਿਹੜਾ ਆ ਉਹ ਫੈਸਲਾ ਕਰ ਦਿੱਤਾ ਗਿਆ। ਤੇ ਕੱਲ ਜਦੋਂ ਸ਼ਾਮ ਚਾਰ ਵਜੇ ਤੋਂ ਬਾਅਦ ਜਦੋਂ ਇਹ ਮੈਸੇਜ ਰਿਲੀਜ਼ ਹੁੰਦਾ ਹੈ ਤਾਂ ਉਸ ਤੋਂ ਬਾਅਦ ਜਿਹੜਾ ਆ ਉਹ ਦੋਵਾਂ ਦੇਸ਼ਾਂ ਦੇ ਵਿੱਚ ਥੋੜਾ ਥੋੜਾ ਜਿਹੜਾ ਆ ਉਹ ਉਹ ਜਿਹੜਾ ਸ਼ਾਂਤਮਈ ਮਾਹੌਲ ਲੱਗਣਾ ਸ਼ੁਰੂ ਹੋ ਜਾਂਦਾ। ਪਰ ਕਿਤੇ ਨਾ ਕਿਤੇ ਜਿਹੜਾ ਆ ਸਾਢੇ ਅੱਠ ਨੌ ਵਜੇ ਰਾਤ ਨੂੰ ਦੁਬਾਰਾ ਤੋਂ ਜਿਹੜਾ ਆ ਇੱਕ ਜਿਹੜੀ ਮੀਡੀਆ ਰਿਪੋਰਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਕਿ ਪੁੰਛ ਰਜੌਰੀ ਦੇ ਵਿੱਚ ਜਿਹੜਾ ਆ ਉਹ ਦੁਬਾਰਾ ਤੋਂ ਪਾਕਿਸਤਾਨ ਵੱਲੋਂ ਜਿਹੜੇ ਹਮਲੇ ਕੀਤੇ ਗਏ ਨੇ, ਜਿਹਨੂੰ ਲੈ ਕੇ ਇੱਕ ਵਾਰੀ ਫੇਰ ਤੋਂ ਨੌ ਵਜੇ ਤੋਂ ਲੈ ਕੇ ਜਿਹੜਾ ਰਾਤ ਬਾਰਾਂ ਵਜੇ ਤੱਕ ਜਿਹੜਾ ਬਲੈਕ ਆਊਟ ਜਿਹੜਾ ਕਰ ਦਿੱਤਾ ਗਿਆ। ਪਹਿਲਾਂ ਜਿਹੜੇ ਆਰਡਰ ਦਿੱਤੇ ਗਏ ਸੀ ਵੀ ਬਲੈਕ ਆਊਟ ਨਹੀਂ ਹੋਵੇਗਾ, ਫਿਰ ਤੁਰੰਤ ਜਿਹੜਾ ਆ ਉਹ ਬਲੈਕ ਆਊਟ ਕਰ ਦਿੱਤਾ ਜਾਂਦਾ। ਪੂਰੇ ਪੰਜਾਬ ਨੂੰ ਜਿਹੜਾ ਰਾਤ ਬਾਰਾਂ ਵਜੇ ਤੱਕ ਬਲੈਕ ਆਊਟ ਰੱਖਿਆ ਜਾਂਦਾ ਤੇ ਬਾਰਾਂ ਵਜੇ ਤੋਂ ਬਾਅਦ ਜਿਹੜਾ ਆ ਉਹ ਲਾਈਟ ਦੁਬਾਰਾ ਤੋਂ ਜਿਹੜੀ ਹੈ ਉਹ ਆਉਣੀ ਸ਼ੁਰੂ ਹੋ ਜਾਂਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਜੋ ਕਿ ਲਗਾਤਾਰ ਪਿਛਲੇ ਦੋ ਤਿੰਨ ਦਿਨਾਂ ਤੋਂ ਕਦੀ ਕਿਤੋਂ ਖਬਰ ਆਉਂਦੀ ਸੀ, ਕਦੀ ਕਿਤੋਂ ਖਬਰ ਆਉਂਦੀ ਸੀ ਕਿ ਜਿਹੜਾ ਆ ਇਸ ਜਗ੍ਹਾ ਤੇ ਇਸ ਜਗ੍ਹਾ ਤੇ ਜਿਹੜਾ ਡਰੋਨ ਡਿੱਗਿਆ ਜਾਂ ਮਿਜ਼ਾਈਲ ਡਿੱਗੀ, ਜਾਂ ਉਧਰ ਦੀਆਂ ਵੀ ਖਬਰਾਂ ਆਉਂਦੀਆਂ ਸੀ ਵੀ ਬਹੁਤ ਸਾਰੇ ਜਿਹੜੀ ਆ ਉਹਨਾਂ ਦੇ ਏਅਰ ਬੇਸਿਸ ਜਿਹੜੇ ਆ ਉਹ ਉਡਾ ਦਿੱਤੇ ਗਏ ਸੀ। ਤੇ ਹੁਣ ਜਿਹੜੀ ਉਹ ਅੱਜ ਦਾ ਦਿਨ ਦੇ ਵਿੱਚ ਜਿਹੜਾ ਆ ਸਵੇਰੇ ਸਵੇਰੇ ਉੱਠਣ ਤੋਂ ਬਾਅਦ ਜਿਹੜਾ ਇਸ ਤਰ੍ਹਾਂ ਦੀ ਕੋਈ ਵੀ ਮੰਦਭਾਗੀ ਖਬਰ ਨਹੀਂ ਆਉਂਦੀ ਹੈ ਤੇ ਲੋਕ ਕਾਫੀ ਜ਼ਿਆਦਾ ਖੁਸ਼ ਆ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਜਿਹੜਾ ਸੀਜ਼ ਫਾਇਰ ਹੋਇਆ ਆ, ਜਿਹੜਾ ਕਿ ਜੰਗਬੰਦੀ ਹੋਈ ਹੈ, ਉਹਦੇ ਤੇ ਵੱਡੇ ਵਡੇਰੇ ਜਿਹੜੇ ਨੇ ਪਿੰਡਾਂ ਦੇ ਵਿੱਚ ਜਿਹੜੇ ਸਿਆਣੇ ਲੋਕ ਆ ਉਹ ਇਸ ਗੱਲ ਦੇ ਉੱਤੇ ਕੀ ਕਹਿੰਦੇ ਨੇ। ਤੇ ਸਾਡੇ ਨਾਲ ਬਾਬਾ ਜੀ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਰਾਤੀ ਸੀਜ਼ ਫਾਇਰ ਹੋ ਗਿਆ, ਜੰਗਬੰਦੀ ਦਾ ਐਲਾਨ ਕਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਹੋਇਆ ਜੀ, ਜੰਗ ਨਹੀਂ ਚਾਹੀਦੀ ਜੀ, ਨਹੀਂ ਜੰਗ ਚਾਹੀਦੀ। ਜੰਗ ਦਾ ਹਾਲ ਬਹੁਤ ਮਾੜਾ ਹੈ, ਇਹਦੇ ਵਿੱਚ ਬਹੁਤ ਨੁਕਸਾਨ ਹੋਇਆ, ਆਦਮੀਆਂ ਦਾ ਨੁਕਸਾਨ ਹੁੰਦਾ, ਪਰਿਵਾਰ ਦਾ ਨੁਕਸਾਨ ਹੁੰਦਾ, ਹੋਰ ਜਾਨੀ ਨੁਕਸਾਨ ਹੁੰਦੇ, ਕਈ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਨੇ। ਹਾਂ, ਅਤੇ ਜੰਗ ਜਿਹੜੀ ਹੈ ਨਹੀਂ ਹੋਣੀ ਚਾਹੀਦੀ ਅਤੇ ਜੰਗ ਨੂੰ ਰੋਕਿਆ, ਬਹੁਤ ਵਧੀਆ ਕੀਤਾ ਸਰਕਾਰ ਨੇ। ਹਾਂ, ਅਤੇ ਅਸੀਂ ਇਹੋ ਹੀ ਆਖਾਂਗੇ ਵੀ ਅੱਗੋਂ ਇਹ ਅੱਤਵਾਦ ਨਾ ਫੈਲਾਉਣ ਅਤੇ ਨਾ ਇਹ ਕੰਮ ਕਰਨ ਅਤੇ ਇੱਥੋਂ ਤੱਕ ਨੌਬਤ ਨਾ ਪੁੱਜੇ।
ਹਾਂਜੀ, ਅਸੀਂ
ਜਿਵੇਂ ਕਿ ਅ, ਭਾਰਤ ਨੇ ਇਹਨਾਂ ਨੂੰ ਘੁਟਨਿਆਂ ਤੇ ਲੈ ਆਂਦਾ ਤੇ ਹੁਣ ਜਾ ਕੇ ਟਰੰਪ ਨੂੰ ਕਹਿ ਕੇ, ਅਮਰੀਕਾ ਦੇ ਜਿਹੜਾ ਰਾਸ਼ਟਰਪਤੀ ਨੂੰ ਕਹਿ ਕੇ ਇਹਨਾਂ ਨੇ ਦੁਬਾਰਾ ਤੋਂ ਜਿਹੜਾ ਆ ਇਹ ਜੰਗਬੰਦੀ ਕਰਵਾਈ ਗਈ ਹੈ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਾਂਗੇ ਜੋ ਜੋ ਟਰੰਪ ਨੇ ਕਰਵਾਇਆ ਬਹੁਤ ਵਧੀਆ ਕਰਵਾਇਆ ਹੈ। ਜੋ ਵੀ ਇਹਨਾਂ ਨੂੰ ਕਹੇ ਵੀ ਅੱਗੋਂ ਟਰੰਪ ਨੂੰ ਇਹ ਚਾਹੀਦਾ ਵੀ ਆਖਣਾ ਚਾਹੀਦਾ ਵੀ ਅੱਗੋਂ ਤੋਂ ਆਪਣਾ ਅੱਤਵਾਦ ਇਹ ਨਾ ਫੈਲਾਉਣ, ਤੇ ਨਾ ਅੱਤਵਾਦ ਨਾ ਫੈਲਾਉਂਦੇ ਤੇ ਇੱਥੋਂ ਤੱਕ ਨੌਬਤ ਨਾ ਪੁੱਜਦੀ। ਹਾਂ, ਤਾਂ ਅਸੀਂ ਇਹੋ ਹੀ ਅਪੀਲ ਕਰਨੇ ਆ ਵੀ ਅੱਗੋਂ ਤੋਂ ਸ਼ਾਂਤੀਪੂਰਵ ਹੋਏ ਤੇ ਸ਼ਾਂਤੀਪੂਰਵ ਨਾਲ ਬਹੁਤ ਠੀਕ ਰਹੇਗਾ।
ਮਤਲਬ ਵੀ ਜਿਹੜੀ ਜੰਗ ਨਹੀਂ ਹੋਣੀ ਚਾਹੀਦੀ ਲਗਭਗ।
ਨਹੀਂ ਹੋਣੀ ਚਾਹੀਦੀ, ਜੰਗ ਨਹੀਂ ਹੋਣੀ ਚਾਹੀਦੀ। ਜੰਗ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ, ਇਹ ਮਾਲੀ ਜਾਨੀ ਨੁਕਸਾਨ ਹੁੰਦਾ ਹੈ, ਹੋਰ ਬਹੁਤ ਬਹੁਤ ਨੁਕਸਾਨ ਹੁੰਦਾ ਹੈ।
ਅ, ਤੁਸੀਂ ਤੇ ਵੈਸੇ ਪੁਰਾਣੀ ਜੰਗ ਵੀ ਕੋਈ ਵੇਖੀ ਹੋਣੀ, ਜਿਸ ਤਰ੍ਹਾਂ ਪੈਂਹਠ ਦੀ ਇਕਹੱਤਰ।
ਸਨ ਪੈਂਹਠ ਦੀ ਲੜਾਈ ਵੇਖੀ ਸੀ, ਉਦੋਂ ਵੀ ਜਿਹੜੇ ਉਹ ਜਿਹੜੀਆਂ ਹੁਣ ਮਿਜ਼ਾਈਲਾਂ ਚੱਲੀਆਂ ਨਾ, ਉਸ ਸਮੇਂ ਵਿੱਚ ਉਹ ਮਿਜ਼ਾਈਲਾਂ ਨਹੀਂ ਸੀਗੀ। ਉਦੋਂ ਸਿਰਫ ਤੋਪਾਂ ਹੀ ਚੱਲਦੀਆਂ ਸੀ ਜਾਂ ਰਾਈਫਲਾਂ ਚੱਲਦੀਆਂ ਸੀ। ਰ ਸਨ ਪੈਂਹਠ ਦੇ ਵਿੱਚ ਰਾਈਫਲਾਂ ਨਾਲ ਹੀ ਲੜਾਈ ਹੁੰਦੀ ਹੁੰਦੀ ਅਤੇ ਜਾਂ ਤੋਪਾਂ ਨਾਲ ਲੜਾਈ ਹੁੰਦੀ ਅਤੇ ਜਾਂ ਵੱਧ ਤੋਂ ਵੱਧ ਜਹਾਜ਼ ਨਾਲ ਜਹਾਜ਼ ਨਾਲ ਚੱਲਦੇ। ਅਤੇ ਹੁਣ ਜਿਹੜੀਆਂ ਹੁਣ ਤਾਂ ਮਿਜ਼ਾਈਲਾਂ ਉਹ ਘਰੋਂ ਬੈਠੇ ਮਿਜ਼ਾਈਲਾਂ ਸੁੱਟੀ ਜਾਂਦੇ ਨੇ ਅਤੇ ਇਹਨਾਂ ਬਹੁਤ ਜ਼ਿਆਦਾ ਕਈਆਂ ਕਈਆਂ ਥਾਈਂ ਨੁਕਸਾਨ ਹੁੰਦਾ, ਕਈ ਥਾਈਂ ਨਹੀਂ ਨੁਕਸਾਨ। ਪਰ ਇੰਡੀਆ ਨੇ ਜਿਹੜੀਆਂ ਮਿਸਾਈਲਾਂ ਇਹਨੇ ਸੁੱਟੀਆਂ ਨੇ ਇੰਡੀਆ ਦੇ ਉੱਤੇ, ਇਹ ਸਾਰੀਆਂ ਬਰਬਾਦ ਕਰ ਦਿੱਤੀਆਂ ਨੇ। ਹੈਂ, ਬਹੁਤ ਨਹੀਂ ਤਾਂ ਜਿੱਦਾਂ ਇਹਨਾਂ ਮਿਜ਼ਾਈਲਾਂ ਸੁੱਟੀਆਂ ਇਹ ਨਾ, ਉਹਦਾ ਕੋਈ ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀ ਵੀ ਇਹ ਨਾਲ ਨੁਕਸਾਨ ਸਾਰਾ ਹੀ ਟਲ ਗਿਆ।
ਕਹਿਣ ਤੋਂ ਮਤਲਬ ਭਾਰਤੀ ਫੌਜ ਦੀ ਪੂਰੀ ਤਿਆਰੀ ਸੀ ਵੀ ਕੋਈ ਵੀ ਮਜੈਲ ਜਿਹੜੀ ਧਰਤੀ ਤੇ ਨਹੀਂ ਆਉਂਦੀ।
ਭਾਰਤੀ ਫੌਜ ਦੀ ਪੂਰੀ ਤਿਆਰੀ ਕਿ ਮਿਜ਼ਾਈਲ ਜਿਹੜੀ ਹੈ ਧਰਤੀ ਵਿੱਚ ਕੋਈ ਨਹੀਂ ਆਉਣ ਦਿੱਤੀ, ਅਤੇ ਨਾ ਕੋਈ ਰਡਾਰ ਆਇਆ ਅਤੇ ਨਾ ਕੋਈ ਚੀਜ਼ ਵੀ ਆਈ, ਕੋਈ ਵੀ ਚੀਜ਼ ਜਿਹੜੀ ਇੱਥੇ ਨਹੀਂ ਮਤਲਬ ਮਾਰ ਨਹੀਂ ਕਰ ਸਕੀ। ਹਾਂ, ਇਹਦੇ ਵਿੱਚ ਬਹੁਤ ਹੀ ਨੁਕਸਾਨ ਹੋਣ ਤੋਂ ਬਚ ਗਿਆ।
ਅ, ਜਿਹੜੇ ਪੈਂਹਠ ਇਕਹੱਤਰ ਦੇ ਵਿੱਚ ਵੀ ਇਸ ਤਰ੍ਹਾਂ ਬਲੈਕ ਆਊਟ ਜਿਹੜਾ ਹਨੇਰਾ ਕੀਤਾ ਜਾਂਦਾ ਹੈ।
ਪੈਂਹਠ ਇਕਹੱਤਰ ਦੇ ਵਿੱਚ ਬਲੈਕ ਆਊਟ ਹੁੰਦਾ ਸੀ, ਪਰ ਇੰਨੀਆਂ ਲਾਈਟਾਂ ਨਹੀਂ ਸੀ ਹੁੰਦੀਆਂ ਉਦੋਂ, ਲੋਕਾਂ ਘਰਾਂ 'ਚ ਘੱਟ ਲਾਈਟਾਂ ਹੁੰਦੀਆਂ ਸੀਗੀਆਂ। ਹਾਂ, ਅਤੇ ਲੋਕੀ ਦੀਵੇ ਜਗਾ ਕੇ ਅੰਦਰ ਵੜ ਕੇ ਕੰਮ ਕਰਦੇ ਹੁੰਦੇ ਸੀਗੇ। ਅਤੇ ਹੁਣ ਤਾਂ ਲਾਈਟਾਂ ਕਈਆਂ ਨੇ ਇਨਵੇਟਰ ਲਵਾ ਲਏ, ਕਈਆਂ ਨੇ ਜਨਰੇਟਰ ਲਵਾਏ, ਕਈਆਂ ਨੇ ਕੁਛ ਲਵਾਇਆ। ਹੁਣ ਤਾਂ ਲਾਈਟਾਂ ਦਾ ਕੋਈ ਕੋਈ ਸਰਚ ਲਾਈਟਾਂ ਹੈਗੀਆਂ ਨੇ ਅਤੇ ਹੁਣ ਉਹ ਜਗਾ ਲੋਕੀ ਜਗਾ ਲੈਂਦੇ ਨੇ। ਪਰ ਅਪੀਲ ਅਸੀਂ ਇਹੋ ਕਰਦੇ ਹਾਂ ਵੀ ਲੜਾਈ ਦੇ ਵਿੱਚ ਕੋਈ ਇਹ ਨਾ ਸਰਚ ਲਾਈਟ ਜਗਾਏ ਅਤੇ ਨਾ ਹੋਰ ਕੋਈ ਜਗਾਏ, ਇਹਨਾਂ ਨੁਕਸਾਨ ਹੋਣ ਦਾ ਡਰ ਰਹਿੰਦਾ ਹੈ।
ਪਰ ਚਲੋ ਮਹਾਰਾਜ ਦੀ ਕਿਰਪਾ ਹੈ ਕਿ ਫਿਲਹਾਲ ਜਿਹੜਾ
ਮਹਾਰਾਜ ਦੀ ਕਿਰਪਾ ਨਾਲ ਸਭ ਕੁਝ ਇਹ ਬਚ ਗਿਆ ਜੀ। ਹਾਂਜੀ, ਨੁਕਸਾਨ ਹੋਣ ਤੋਂ ਸਭ ਕੁਝ ਬਚ ਗਿਆ, ਕੋਈ ਨੁਕਸਾਨ ਨਹੀਂ ਹੋਇਆ। ਚਲੋ ਜੇ ਹੋਇਆ ਮਾੜਾ ਮੋਟਾ ਨੁਕਸਾਨ ਹੋਵੇ, ਇੰਨਾ ਨੁਕਸਾਨ ਨਹੀਂ ਹੋਇਆ ਜਿੰਨਾ ਕੁ ਹੋਣਾ ਚਾਹੀਦਾ ਸੀ। ਹਾਂ, ਬਹੁਤ ਕਿਰਪਾ ਹੋਈ ਸੱਚੇ ਪਾਤਸ਼ਾਹ। ਨਾਲੇ ਸਾਡੀ ਤਾਂ ਜਿਹੜੀ ਧਰਤੀ ਹੈ ਗੁਰਾਂ ਪੀਰਾਂ ਦੀ ਧਰਤੀ ਹੈ। ਜੇ ਜਿਉਂ ਸਵੇਰ ਤੋਂ ਚੱਲਦੀ ਹੈ, ਤਿੰਨ ਵਜੇ ਤੋਂ ਗੁਰਬਾਣੀ ਚੱਲਦੀ ਹੈ, ਚਾਹੇ ਉਹ ਕ੍ਰਿਸਚਨਾਂ ਦੀ ਚੱਲਦੀ ਹੈ, ਚਾਹੇ ਮੁਸਲਮਾਨਾਂ ਦੀ ਚੱਲਦੀ ਹੈ, ਚਾਹੇ ਹਿੰਦੂਆਂ ਦੀ ਚੱਲਦੀ ਹੈ, ਚਾਹੇ ਸਿੱਖਾਂ ਦੀ ਚੱਲਦੀ ਹੈ। ਇਹ ਧਰਮ, ਹਰ ਧਰਮ ਦੇ ਵਿੱਚ ਹਰ ਬਾਣੀ ਚੱਲਦੀ ਪਈ ਹੈ। ਤਾਂ ਅਸੀਂ ਇਹਨਾਂ ਧਰਮਾਂ ਦੇ ਵਿੱਚ ਬੜਾ ਸਵਾਗਤ ਕਰਦੇ ਹਾਂ, ਭਾਵੇਂ ਉਹ ਚਾਰੇ ਧਰਮ ਨੇ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਅਤੇ ਸਾਰੇ ਧਰਮ ਜਿਹੜੇ ਸਾਡੇ ਨਾਲ ਮਿਲ ਜੁਲ ਕੇ ਰਹਿੰਦੇ ਨੇ, ਇੱਕ ਦੂਸਰੇ ਨਾਲ ਵਿੱਚ ਕੋਈ ਵੈਰ ਵਿਰੋਧ ਨਹੀਂ ਕਰਦੇ।
ਕਹਿਣ ਤੋਂ ਭਾਵ ਵੀ ਜਿਹੜੇ ਆਮ ਲੋਕ ਆ ਉਹਨਾਂ ਦੇ ਵਿੱਚ ਤੇ ਕੋਈ ਵੈਰ ਵਿਰੋਧ ਹੈ ਹੀ ਨਹੀਂ।
ਨਾ, ਆਮ ਲੋਕਾਂ 'ਚ ਕੋਈ ਵੈਰ ਵਿਰੋਧ ਨਹੀਂ ਗਾ। ਸਿਰਫ ਵੈਰ ਵਿਰੋਧ ਪਾਇਆ ਤੇ ਨਾ ਮੁਸਲਮਾਨਾਂ ਨੇ, ਉਹਦੇ ਪਾਕਿਸਤਾਨ ਦੇ ਮੁਸਲਮਾਨਾਂ ਨੇ ਪਾਇਆ। ਹਿੰਦੂ ਹੈ ਜਿਹੜੇ ਹਿੰਦੁਸਤਾਨ ਦੇ ਮੁਸਲਮਾਨ ਨੇ, ਉਹ ਉਹ ਵੈਰ ਵਿਰੋਧ ਨਹੀਂ ਪਾਉਂਦੇ, ਉਹ ਸਾਰੇ ਧਰਮਾਂ ਨਾਲ ਸਹਿਮਤ ਰਹਿੰਦੇ ਨੇ।
ਸਾਡੇ ਭਾਰਤ ਦੇ ਵਿੱਚ ਵੀ ਬਹੁਤ ਸਾਰੇ ਮੁਸਲਮਾਨ ਨੇ ਜਾਂ ਬਹੁਤ ਸਾਰੇ ਹਿੰਦੂ ਪਰਿਵਾਰਾਂ ਦੇ ਨਾਲ ਜਿਹੜਾ ਮਿਲ ਕੇ ਰਹਿੰਦੇ ਬਹਿੰਦੇ ਨੇ, ਇਸ ਤਰ੍ਹਾਂ ਦੀ ਕੋਈ ਗੱਲਬਾਤ?
ਨਾ, ਕੋਈ ਗੱਲਬਾਤ ਨਹੀਂ। ਹਿੰਦੂਆਂ ਨਾਲ, ਹਿੰਦੂ ਪਰਿਵਾਰਾਂ ਨਾਲ ਸਭ ਰਿਸ- ਵਿਆਹਾਂ ਸ਼ਾਦੀਆਂ ਵਿੱਚ, ਉੱਦਾਂ ਵੀ ਧਾਰਮਿਕ ਸਮਾ- ਸਮਾਗਮਾਂ ਵਿੱਚ ਵੀ ਇੱਕ ਦੂਜੇ ਦਾ ਸਾਥ ਦਿੰਦੇ ਨੇ ਤੇ ਇੱਕ ਦੂਜੇ ਨਾਲ ਮਿਲ ਕੇ ਰਹਿੰਦੇ ਨੇ। ਉਹ ਭੈਣ ਭਰਾਵਾਂ ਨਾਲ ਰਹਿੰਦੇ ਨੇ। ਖੂਨ ਤੇ ਇੱਕੋ ਹੀ ਹੈ, ਚਾਹੇ ਉਹ ਮੁਸਲਮਾਨ ਆ, ਚਾਹੇ ਈਸਾਈ ਹੈ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਮੂੰਹ, ਅਹ ਖੂਨ ਤੇ ਸਾਰਿਆਂ ਵਿੱਚ ਇੱਕੋ ਹੀ ਹੈ। ਹੋਰ ਤਾਂ ਕੋਈ ਖੂਨ ਵੱਖੋ ਵੱਖ ਤਾਂ ਨਹੀਂ। ਸਿਰਫ ਇਹਨਾਂ ਦੇ ਕੰਮਾਂ ਆਪੋ ਆਪਣੇ ਅਹ, ਫਾਇਦਿਆਂ ਵਾਸਤੇ ਸਰਕਾਰਾਂ ਨੇ ਵੰਡ ਦਿੱਤੇ ਨੇ।
ਹੁਣ ਕਹਿਣ ਦਾ ਭਾਵ ਵੀ ਜਿਵੇਂ ਕਿ ਸ਼ਾਂਤੀ ਹੋ ਗਈ, ਜਿੱਦਾਂ ਕਿ ਦੋ ਤਿੰਨ ਦਿਨ ਤੋਂ ਲਗਾਤਾਰ ਖਬਰ ਸੁਣਨ ਨੂੰ ਮਿਲਦੀ ਸੀ, ਫਲਾਣੀ ਜਗ੍ਹਾ ਹੋ ਗਿਆ, ਫਲਾਣੀ ਜਗ੍ਹਾ ਹੋ ਗਿਆ, ਤੇ ਅੱਜ ਰਾਤ ਤੋਂ ਬਾਅਦ ਜਿਹੜਾ ਉਹ ਕੰਮ ਨਹੀਂ ਹੋਇਆ, ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਹਾਂ ਵੀ ਜੇ ਸ਼ਾਂਤੀ ਹੋ ਗਈ, ਬਹੁਤ ਵਧੀਆ ਹੋ ਗਈ ਹੈ, ਤੇ ਅੱਗੋਂ ਵੀ ਸ਼ਾਂਤੀ ਰਹੇ, ਸ਼ਾਂਤੀ ਰਹੇ ਤੇ ਅੱਗੋਂ ਲੜਾਈ ਨਾ ਹੋਵੇ। ਹਾਂ, ਇਹ ਤੇ ਇਸ- ਇਹੀ ਇਹੋ ਅਹ, ਅ- ਅਰਦਾਸ ਕਰਨੀ ਸਭ ਕੁਝ ਜੀ ਪਾਤਸ਼ਾਹ ਅੱਗੇ। ਹਾਂ।
ਅ, ਬਹੁਤ ਵਧੀਆ ਜੀ। ਸਿਆਣੇ ਬੰਦੇ ਦੀ ਹਮੇਸ਼ਾ ਹੀ ਇਹੋ ਤਾਂਘ ਹੁੰਦੀ ਹੈ ਵੀ ਜਿਹੜਾ ਆ ਉਹ ਲੜਾਈ ਝਗੜੇ ਤੋਂ ਦੂਰ ਹੀ ਰਿਹਾ ਜਾਵੇ ਤੇ ਅ, ਜਿਹੜੀ ਇਹ ਦੋ ਦੇਸ਼ਾਂ ਦੇ ਵਿੱਚ ਜਿਹੜੀ ਉਹ ਸ਼ਾਂਤੀ ਤੇ ਪਿਆਰ ਜਿਹੜਾ ਹਮੇਸ਼ਾ ਹੀ ਬਣਿਆ ਰਵੇ। ਇਹ ਅਸੀਂ ਇੱਕ ਪਿੰਡ ਦੇ ਵਿੱਚੋਂ ਜਿਹੜਾ ਆ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਨਾਲ ਇਸ ਟਾਈਮ ਇਸ ਜਗ੍ਹਾ ਦੇ ਉੱਤੇ ਬਾਬਾ ਜੀ ਮਿਲੇ ਤੇ ਬਾਬਾ ਜੀ ਨਾਲ ਗੱਲਬਾਤ ਕੀਤੀ, ਜਿਹਦੇ ਚ ਪੈਂਹਠ ਇਕਹੱਤਰ ਦੀ ਵੀ ਗੱਲਬਾਤ ਕੀਤੀ ਗਈ ਤੇ ਹੁਣ ਦੀ ਵੀ ਜਿਹੜੀ ਹੈ ਉਹ ਗੱਲਬਾਤ ਕੀਤੀ ਗਈ ਹੈ। ਬਾਕੀ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ ਵੀ ਬਹੁਤ ਸਾਰੀਆਂ ਤਸਵੀਰਾਂ ਕੈਪਚਰ ਕੀਤੀਆਂ, ਜਿੱਥੇ ਕਿ ਰਾਤ ਦੇ ਟਾਈਮ ਹੀ ਕੱਲ੍ਹ ਜਿਹੜਾ ਆ ਉਹ ਕਾਫੀ ਜ਼ਿਆਦਾ ਲੋਕ ਖੁਸ਼ੀ ਮਨਾਉਂਦੇ ਦਿਖਾਈ ਦਿੱਤੇ ਤੇ ਬਹੁਤ ਸਾਰੇ ਲੋਕਾਂ ਨੇ ਜਿਹੜਾ ਆ ਭਾਰਤ ਜਿੰਦਾਬਾਦ ਦੇ ਜਿਹੜੇ ਨਾਅਰੇ ਵੀ ਲਗਾਏ ਤੇ ਨਾਲ ਦੀ ਨਾਲ ਜਿਹੜਾ ਆ ਲੋਕਾਂ ਦੇ ਨਾਲ ਗੱਲਬਾਤ ਕੀਤੀ। ਤੇ ਆਓ Rajan Randhawa ਨੇ ਜਿਨ੍ਹਾਂ ਨਾਲ ਗੱਲਬਾਤ ਕੀਤੀ, ਉਹ ਵੀ ਗੱਲਬਾਤ ਸੁਣਾਉਂਦੇ ਆ ਗੁਰਦਾਸਪੁਰ ਸਿਟੀ ਤੋਂ। ਆਓ ਚੱਲਦੇ ਆ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਭਾਰਤ ਕੀ ਸੈਨਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਨਰਿੰਦਰ ਮੋਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਦੇਖੋ ਜੀ, ਦੇਸ਼ ਵਾਸਤੇ ਤੇ ਸ਼ਹਿਰ ਵਾਸੀਆਂ ਵਾਸਤੇ, ਪੂਰੇ ਦੇਸ਼ ਵਾਸਤੇ ਬਹੁਤ ਵਧੀਆ ਗੱਲ ਹੈ ਜਿਹੜਾ ਸੀਜ਼ਫਾਇਰ ਹੋਇਆ। ਤਿੰਨ ਦਿਨ ਦੇ ਸਾਰੇ ਸ਼ਹਿਰ ਵਾਸੀ, ਸਾਰਾ ਇੰਡੀਆ ਬਹੁਤ ਜ਼ਿਆਦਾ ਡਰੇ ਦਾ ਸੀ, ਡਰ ਦਾ ਮਾਹੌਲ ਸੀ, ਜਿਸ ਨੂੰ ਮੋਦੀ ਜੀ ਨੇ ਆਪਣੀ ਸ਼ਕਤੀ ਦਿਖਾ ਕੇ ਪਾਕਿਸਤਾਨ ਨੂੰ ਆਪਣੇ ਘੁੱਟਨਿਆਂ ਤੇ ਲਿਆਂਦਾ ਵਾ, ਜਿਸ ਕਰਕੇ ਸਾਰੇ ਇਲਾਕੇ 'ਚ ਹੁਣ ਖੁਸ਼ੀ ਦੀ ਲਹਿਰ ਆ। ਤੁਸੀਂ ਦੇਖ ਰਹੇ ਹੋ, ਲੋਕ ਬਾਹਰ ਨਿਕਲੇ ਨੇ, ਆਪਣਾ ਕੰਮ ਸਟਾਰਟ ਕਰ ਰਹੇ ਨੇ ਤੇ ਇਸ ਕਰਕੇ ਅਬ ਮੈਂ ਆਪ ਇਹਨੂੰ ਆਪਣੇ ਇੰਡੀਆ ਦੀ ਜਿੱਤ ਹੀ ਮੰਨਦਾ ਹਾਂ।
ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਬਣਿਆ ਪਿਆ ਸੀ, ਕੀ ਹੁਣ ਕਿੱਦਾਂ ਦਾ?
ਹੋ ਰਿਹਾ ਲੋਕਾਂ
ਦੇਖੋ, ਫਿਲਹਾਲ ਤੇ ਡਰ ਦਾ ਮਾਹੌਲ ਘੱਟ ਹੁੰਦਾ ਦਿਖ ਰਿਹਾ ਵਾ, ਬਟ ਪਾਕਿਸਤਾਨ ਤੇ ਯਕੀਨ ਕਰਨਾ ਬਹੁਤ ਮੁਸ਼ਕਲ ਆ। ਫਿਰ ਵੀ ਜੋ ਅ, ਅਮਰੀਕਾ ਦੇ ਰਾਸ਼ਟਰਪਤੀ ਨੇ ਵਿੱਚ ਪੈ ਕੇ ਸੀਜ਼ ਫਾਇਰ ਕਰਾਈ ਹੈ, ਆ, ਮੈਨੂੰ ਲੱਗਦਾ ਹੈ ਕਿ ਅਸੀਂ ਉੱਤੇ ਖਰੇ ਉਤਰਾਂਗੇ। ਪਾਕਿਸਤਾਨ ਉੱਤੇ ਖਰੇ ਉਤਰ ਖਰਿਆ ਉਤਰੇ ਉਤਰ ਕੇ ਆਪਣੀ ਜ਼ਬਾਨ ਤੇ ਰਹੇਗਾ। ਬਾਕੀ ਤੇ ਆਉਣ ਵਾਲਾ ਟਾਈਮ ਦੱਸੇਗਾ ਜੀ।
ਪਹਿਲੇ ਤੇ ਮੇਰਾ ਦੇਸ਼ ਦੀ ਤਿੰਨਾਂ ਸੈਨਾਵਾਂ ਨੂੰ ਜਿਹੜਾ ਸਲੂਟ ਆ ਕਿ ਜਿੰਨਾ ਪਾਕਿਸਤਾਨ ਨੂੰ ਜਿੰਨਾ ਮੂੰਹ ਤੋੜ ਜਵਾਬ ਉਹਨਾਂ ਨੇ ਦਿੱਤਾ, ਤੇ ਮੈਂ ਤੇ ਸਲੂਟ ਕਰਨਾ ਤਿੰਨਾਂ ਸੇਵਾਵਾਂ ਸੈਨਾਵਾਂ ਨੂੰ ਦੇਸ਼ ਦੀਆਂ। ਦੂਜਾ ਮੇਰਾ ਕੇਂਦਰ ਸਰਕਾਰ ਨੂੰ ਤੇ ਦੇਸ਼ ਦੀ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਵੀ ਸਲੂਟ ਆ ਕਿ ਜਿਹੜਾ ਜਿਹੜੀ ਉਹਨਾਂ ਨੇ ਇੱਛਾ ਸ਼ਕਤੀ ਆਪਣੀ ਦਿਖਾਈ ਆ, ਜਿਹੜਾ ਪਾਕਿਸਤਾਨ ਦਾ ਉਹਨਾਂ ਨੇ ਹਾਲ ਕੀਤਾ ਵਾ, ਤੇ ਉਹਦੇ ਵਾਸਤੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਹੁਤ ਬਹੁਤ ਧੰਨਵਾਦ ਆ। ਪਰੇਸ਼ਾਨੀ ਦੇਖੋ, ਪਰੇਸ਼ਾਨੀ ਵਾਲੀ ਐਡੀ ਵੀ ਕੋਈ ਗੱਲ ਵੀ ਨਹੀਂ ਹੈਗੀ। ਜਦੋਂ ਦੇਸ਼ ਦੀ ਗੱਲ ਆਉਂਦੀ ਆ, ਉਦੋਂ ਦੁਕਾਨਦਾਰ ਜਿਹੜਾ ਉਹ ਕਿਸੇ ਪਰੇਸ਼ਾਨੀ ਦੀ ਪਰਵਾਹ ਨਹੀਂ ਕਰਦਾ। ਗੱਲ ਦੇਸ਼ ਦੀ ਸੀ, ਦੇਸ਼ ਵਾਸਤੇ ਜੋ ਵੀ ਕਰਨਾ ਪੈਂਦਾ ਕਿਸੇ ਵੀ ਦੇਸ਼ ਵਾਸੀ ਨੂੰ, ਦੁਕਾਨਦਾਰ ਹੋਏ, ਕੋਈ ਵੀ ਹੋਏ, ਉਹ ਦੇਸ਼ ਦੇ ਨਾਲ ਖੜਾ ਸੀ। ਤੇ ਹੁਣ ਤੇ ਚਲੋ ਵਧੀਆ ਆ ਗਿਆ, ਬਾਕੀ ਡਰ ਡੁਰ ਦਾ ਮਾਹੌਲ ਕੋਈ ਨਹੀਂ ਹੈਗਾ। ਜਿੱਦਾਂ ਵੀ ਦੇਸ਼ ਦਾ ਜੋ ਵੀ ਹੈਗਾ ਨਿਰਣੇ ਹੈਗਾ ਹੀ, ਉਹਦੇ ਨਾਲ ਹੀ ਦੁਕਾਨਦਾਰ ਵੀ ਸਾਰੇ, ਤੇ ਜੋ ਵੀ ਹੋਇਆ ਵਧੀਆ ਹੋਇਆ। ਜੇ ਅੱਗੇ ਲੜਾਈ ਚੱਲਦੀ ਵੀ ਤਾਂ ਵੀ ਦੇਸ਼ ਜਿਹੜਾ ਪੂਰਾ ਪ੍ਰਧਾਨ ਮੰਤਰੀ ਦੇ ਨਾਲ ਤੇ ਦੇਸ਼ ਦੀ ਸੈਨਾਵਾਂ ਦੇ ਨਾਲ ਹੀ। ਹੁਣ ਜੇ ਲੜਾਈ ਵੀ ਪ੍ਰਧਾਨ ਮੰਤਰੀ ਦੇ ਨਰਿੰਦਰ ਮੋਦੀ ਜੀ ਦੇ ਨੇਤਰਤਵ 'ਚ ਜਿਹੜਾ ਮੁੱਕਿਆ ਕੰਮ, ਸੀਜ਼ਫਾਇਰ ਦਾ ਐਲਾਨ ਹੋਇਆ, ਉਹਦੇ ਵਾਸਤੇ ਵੀ ਸਾਰੇ ਤਿਆਰ ਆ, ਉਹ ਵੀ ਵਧੀਆ ਹੋਇਆ ਜੋ ਵੀ ਹੋਇਆ। ਨੌਜਵਾਨਾਂ ਨੂੰ ਇਹੀ ਅਪੀਲ ਆ ਕਿ ਜਿੱਦਾਂ ਜੰਗ ਦੇ ਹਾਲਾਤ ਬਣੇ ਸੀ, ਦੇਸ਼ ਦਾ ਨੌਜਵਾਨ ਭਾਰਤ ਦੇ ਸਰਕਾਰ ਦੇ ਨਾਲ ਹੀ, ਦੇਸ਼ ਦੀ ਸੈਨਾ ਦੇ ਨਾਲ ਹੀ, ਦੇਸ਼ ਦੇ ਨਾਲ ਖੜਾ ਸੀ। ਜਦੋਂ ਵੀ ਜਿਹੜੀ ਵੀ ਗੱਲ ਹੁੰਦੀ ਆ, ਨੌਜਵਾਨ ਜਿਹੜਾ ਦੇਸ਼ ਦਾ ਉਹ ਦੇਸ਼ ਦੇ ਨਾਲ ਹੀ ਖੜਾ। ਬਾਕੀ ਮਾਹੌਲ ਦੇ ਹਿਸਾਬ ਨਾਲ ਜਿੱਦਾਂ ਵੀ ਹੋਏਗਾ, ਸੀਜ਼ਫਾਇਰ ਹੋਇਆ ਵਾ, ਉਹਦੇ ਨਾਲ ਵੀ ਦੇਖੋ ਨੌਜਵਾਨ ਖੁਸ਼ ਆ। ਜੇ ਜੰਗ ਵੀ ਲੱਗਦੀ ਤਾਂ ਤਾਂ ਵੀ ਦੇਸ਼ ਦਾ ਨੌਜਵਾਨ ਦੇਸ਼ ਦੀ ਸੈਨਾਵਾਂ ਦੇ ਨਾਲ ਖੜਾ ਸੀ।
ਅ, ਦੋਸਤੋ, ਲਗਾਤਾਰ ਤਸਵੀਰਾਂ ਤੁਸੀਂ ਦੇਖ ਚੁੱਕੇ ਹੋ DPC Punjabi ਦੇ ਉੱਤੇ। ਤੁਹਾਨੂੰ ਇਹ ਸਾਰੀ ਕਾਰਵਾਈ ਜਿਹੜੀ ਉਹ ਕਿਵੇਂ ਦੀ ਲੱਗੀ? ਭਾਰਤ ਪਾਕਿਸਤਾਨ ਦੇ ਵਿੱਚ ਜਿਹੜਾ ਸੀਜ਼ ਫਾਇਰ ਦਾ ਸਮਝੌਤਾ ਹੋਇਆ, ਉਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜੰਗ ਰੁਕ ਚੁੱਕੀ ਹੈ, ਉਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਫਿਲਹਾਲ ਆਪਣੇ ਆਪਣੇ ਏਰੀਆ ਦਾ ਅਪਡੇਟ ਦੇਣ ਦੇ ਲਈ ਕਮੈਂਟ ਕਰ ਸਕਦੇ ਹੋ, ਨਾਲ ਦੀ ਨਾਲ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ। ਤੁਸੀਂ ਦੇਖਦੇ ਪਏ ਹੋ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।